ਇੰਡੀਆ ਦੇ ਦਰਸ਼ਕਾਂ ਨੂੰ ਖੁਸ਼ਾਮਦੀਦ। News Report India ਦਾ ਪੰਜਾਬੀ ਵਿੱਚ ਪ੍ਰੋਗਰਾਮ ਖਬਰ ਦੀ ਖਬਰ ਲੈ ਕੇ ਹਾਜ਼ਰ ਹਾਂ ਮੈਂ ਸੁਖਦੇਵ ਸਿੰਘ। ਅੱਜ ਦੇ ਇਸ ਪ੍ਰੋਗਰਾਮ ਵਿੱਚ ਅਸੀਂ ਪੰਜਾਬ ਦੇ ਬਾਰੇ ਵਿੱਚ ਤਿੰਨ ਖਬਰਾਂ ਦਾ ਜ਼ਿਕਰ ਕਰਾਂਗੇ। ਪਹਿਲੀ ਖਬਰ ਹੈ ਪੰਜਾਬ ਦੇ ਬਿਜਲੀ ਮੰਤਰੀ ਦੁਆਰਾ ਪ੍ਰੈਸ ਕਾਨਫਰੰਸ। ਦੂਜੀ ਖਬਰ ਹੈ ਪੰਜਾਬ ਦੇ ਵਿੱਚ ਬਿਲਡਿੰਗ ਰੂਲਸ ਦੇ ਬਾਰੇ ਵਿੱਚ, ਔਰ ਤੀਸਰੀ ਖਬਰ ਹੈ ਪੰਜਾਬ ਦੇ ਮੁੱਖ ਮੰਤਰੀ ਤੇ ਅਕਾਲ ਤਖਤ ਦੇ ਜਥੇਦਾਰ ਵਿੱਚ ਵਾਰਤਾਲਾਪ। ਪਿਛਲੇ ਦਿਨੀਂ ਪੰਜਾਬ ਦੇ ਪਾਵਰ ਮਿਨਿਸਟਰ ਨੇ ਪ੍ਰੈਸ ਕਾਨਫਰੰਸ ਕਰਦੇ ਹੋਏ ਦੱਸਿਆ ਕਿ ਪੰਜਾਬ ਸਰਕਾਰ ਨੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਲਈ ਇੱਕ ਵੱਡਾ ਫੈਸਲਾ ਲਿਆ, ਔਰ ਇਸ ਫੈਸਲੇ ਮੁਤਾਬਕ ਹੁਣ ਬਿਜਲੀ ਦਾ ਕਨੈਕਸ਼ਨ ਲੈਣ ਲਈ ਐਨ ਓ ਸੀ ਦੀ ਕੋਈ ਜ਼ਰੂਰਤ ਨਹੀਂ ਹੋਏਗੀ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਕਨੈਕਸ਼ਨ ਜਿਹੜੇ ਨੇ ਭਾਵੇਂ ਕਿਤੇ ਵੀ ਪਲਾਟ ਹੋਵੇ, ਭਾਵੇਂ ਉਹ ਪੁੱਡਾ ਦੇ ਵਿੱਚ ਹੋਵੇ, ਭਾਵੇਂ ਗਮਾਡਾ ਦੇ ਵਿੱਚ ਹੋਵੇ, ਭਾਵੇਂ ਕਿਤੇ ਵੀ ਹੋਵੇ, ਹਰ ਜਗ੍ਹਾ ਜਿਹੜਾ ਕੋਈ ਵੀ ਬੰਦਾ ਜਿਹੜਾ ਘਰ ਬਣਾਉਣਾ ਚਾਹੁੰਦਾ ਉਹ ਬਿਜਲੀ ਦਾ ਕਨੈਕਸ਼ਨ ਲੈ ਸਕਦਾ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਉਹਦੇ ਕੋਲ ਸਿਰਫ ਕੁਛ ਡਾਕੂਮੈਂਟਸ ਚਾਹੀਦੇ ਨੇ, ਜਿਨ੍ਹਾਂ ਵਿੱਚ ਆਧਾਰ ਕਾਰਡ ਜਾਂ ਕੋਈ ਹੋਰ ਪਛਾਣ ਦਾ ਡਾਕੂਮੈਂਟ, ਔਰ ਜੇ ਉਹ ਕਿਰਾਏ 'ਤੇ ਰਹਿੰਦਾ ਉਹ ਵੀ ਕਨੈਕਸ਼ਨ ਲੈ ਸਕਦਾ, ਉਹਦੇ ਕੋਲ ਸਿਰਫ ਲੀਜ਼ ਡੀਡ ਦੀ ਕਾਪੀ ਚਾਹੀਦੀ ਹੈ। ਇੰਝ ਲੱਗ ਰਿਹਾ ਸੀਗਾ ਕਿ ਜਿਵੇਂ ਪਾਵਰ ਮਿਨਿਸਟਰ ਨੇ ਪੰਜਾਬ ਦੇ ਵਾਸੀਆਂ ਦੀਆਂ ਸਾਰੀਆਂ ਪਾਵਰ ਦੀਆਂ ਮੁਸ਼ਕਲਾਂ ਨੂੰ ਹੱਲ ਕਰ ਦਿੱਤਾ ਹੈ, ਪਰ ਜਦੋਂ ਅਸੀਂ ਅਸਲ ਦੇ ਵਿੱਚ ਉਹਦੀ ਡੈਪਥ ਵਿੱਚ ਜਾਂਦੇ ਹਾਂ ਤੇ ਸਾਨੂੰ ਪਤਾ ਲੱਗਦਾ ਕਿ ਇਹ ਜਿਹੜੀ ਤਬਦੀਲੀ ਹੈ ਇਹ ਸਿਰਫ ਔਰ ਸਿਰਫ ਅਨਆਥੋਰਾਈਜ਼ਡ ਕਲੋਨੀਆਂ, ਜਿਹੜੀਆਂ ਅਣਅਧਿਕਾਰਤ ਕਲੋਨੀਆਂ ਨੇ, ਜਿਨ੍ਹਾਂ ਦਾ ਕੋਈ ਜਿਹੜਾ ਕੋਲੋਨਾਈਜ਼ਰ ਹੈ ਉਹਨੇ ਲਾਇਸੈਂਸ ਨਹੀਂ ਲਿਆ, ਸੀ ਐਲ ਯੂ ਨਹੀਂ ਕਰਵਾਇਆ ਔਰ ਬਾਕੀ ਰੂਲਸ ਦੇ ਪੂਰਤੀ ਨਹੀਂ ਕੀਤੀ, ਉਹ ਕਲੋਨੀਆਂ ਦੇ ਵਿੱਚ ਇਹ ਤਬਦੀਲੀ ਕੀਤੀ ਗਈ ਹੈ। ਉੱਨੀ ਸੌ ਪਚਾਨਵੇਂ ਤੋਂ ਬਾਅਦ ਇਹ ਸੀਗਾ ਕਿ ਕੋਈ ਵੀ ਕਲੋਨੀ ਜੇ ਨਵੀਂ ਕੱਟੀ ਜਾਣੀ ਹੈ ਤੇ ਉਹ ਪੁੱਡਾ ਤੋਂ ਪਹਿਲਾਂ ਕਲੋਨੀ ਕੱਟਣ ਲਈ ਲਾਇਸੈਂਸ ਲੈਣਾ ਪਏਗਾ, ਔਰ ਫਿਰ ਉਸ ਤੋਂ ਬਾਅਦ ਇੱਕ ਕਲੋਨੀ ਦਾ ਪੂਰਾ ਦਾ ਪੂਰਾ ਜਿਹੜਾ ਇੱਕ ਪਲਾਨ ਸਬਮਿਟ ਕਰਨਾ ਪਏਗਾ ਜਿਹਨੂੰ ਅਪਰੂਵ ਕਰੇਗੀ ਅਥਾਰਟੀ, ਔਰ ਉਸ ਤੋਂ ਬਾਅਦ ਜਿਹੜਾ ਉਹਦੇ ਮੁਤਾਬਕ ਕਲੋਨੀ ਦਾ ਜਿਹੜਾ ਲੇਆਊਟ ਬਣੇਗਾ। ਤੇ ਉਹਦੇ ਕੁਛ ਰੂਲ ਸੀਗੇ ਕਿ ਇੰਨੀਆਂ ਚੌੜੀਆਂ ਸੜਕਾਂ ਹੋਣੀਆਂ ਚਾਹੀਦੀਆਂ ਨੇ, ਇਹੋ ਜਿਹਾ ਉੱਥੇ ਕੰਮ ਹੋਣਾ ਚਾਹੀਦਾ। ਔਰ ਫਿਰ ਇਹ ਵੀ ਕੰਡੀਸ਼ਨ ਲਗਾਈ ਲਗਾਉਣ ਦਾ ਉਹਦੇ 'ਚ ਪ੍ਰਾਵਧਾਨ ਸੀ ਕਿ ਉਹ ਕੋਲੋਨਾਈਜ਼ਰ ਜਿਹੜਾ ਹਰ ਕੰਮ ਕਰਕੇ ਵੱਖ-ਵੱਖ ਮਹਿਕਮਿਆਂ ਤੋਂ ਐਨ ਓ ਸੀ ਲਏਗਾ ਤੇ ਫਿਰ ਕੰਪਲੀਸ਼ਨ ਸਰਟੀਫਿਕੇਟ ਲੈ ਕੇ ਕਲੋਨੀ ਜਿਹੜੀ ਹੈ ਹੈਂਡਓਵਰ ਲੋਕਲ ਬਾਡੀ ਨੂੰ ਕਰ ਦਿੱਤੀ ਜਾਏਗੀ। ਉਹਨਾਂ ਵਿੱਚੋਂ ਇੱਕ ਕੰਡੀਸ਼ਨ ਸੀ ਕਿ ਉਹ P S P C L ਤੋਂ, ਪੰਜਾਬ ਦੀ ਜਿਹੜੀ ਪਾਵਰ ਦੀ ਜਿਹੜਾ ਡਿਪਾਰਟਮੈਂਟ ਹੈ ਡਿਸਟ੍ਰੀਬਿਊਸ਼ਨ ਦਾ, ਉਹਨਾਂ ਤੋਂ ਐਨ ਓ ਸੀ ਲਏਗਾ। ਉਹ ਐਨ ਓ ਸੀ ਲੈਣ ਲਈ ਉਹਦੇ ਲਈ ਜ਼ਰੂਰੀ ਸੀ ਕਿ ਉਹ ਲੋਕਲ ਡਿਸਟ੍ਰੀਬਿਊਸ਼ਨ ਸਿਸਟਮ ਜਿਹੜਾ ਉਹ ਕ੍ਰੀਏਟ ਕਰੇ, ਜਿਹਦੇ ਵਿੱਚ ਟਰਾਂਸਫਾਰਮਰਸ ਲਗਾਉਣ ਦਾ ਜਾਂ ਬਿਜਲੀ ਦੇ ਖੰਭੇ ਤੇ ਤਾਰਾਂ ਆਦਿ ਨੂੰ ਰੂਲਸ ਦੇ ਮੁਤਾਬਕ ਸਿਸਟਮ ਨੂੰ ਕ੍ਰੀਏਟ ਕਰਨ ਦਾ ਜ਼ਰੂਰਤ ਸੀ। ਹੁਣ ਜਿਹੜੀਆਂ ਅਣਅਧਿਕਾਰਤ ਕਲੋਨੀਆਂ ਨੇ, ਉਹਦੇ ਵਿੱਚੋਂ ਪਲਾਟ ਵੇਚ ਕੇ ਕੋਲੋਨਾਈਜ਼ਰ ਚਲਾ ਜਾਂਦਾ ਤੇ ਬਾਅਦ ਦੇ ਵਿੱਚ ਉਹ ਸਰਕਾਰ ਨੂੰ ਸਾਰੀ ਜਿਹੜੀ ਡਿਵੈਲਪਮੈਂਟ ਆ ਉਹ ਕਰਨੀ ਪੈਂਦੀ। ਫਿਰ ਉਸ ਤੋਂ ਬਾਅਦ ਪਿਛਲੇ ਕੁਝ ਕੁ ਸਾਲਾਂ ਦੇ ਵਿੱਚ ਸਰਕਾਰ ਨੇ ਇਹ ਸ਼ਰਤ ਲਗਾ ਦਿੱਤੀ ਕਿ ਜਿਹੜਾ ਵੀ ਕੋਈ ਉਹਦੇ ਵਿੱਚ ਪਲਾਟ ਲਏਗਾ, ਉਹਨੂੰ ਪਹਿਲਾਂ ਇੱਕ ਐਨ ਓ ਸੀ ਲੈਣਾ ਪਏਗਾ। ਐਨ ਓ ਸੀ ਲੈਣ ਦਾ ਮਤਲਬ ਹੁੰਦਾ ਸੀ ਡਿਵੈਲਪਮੈਂਟ ਚਾਰਜਿਸ ਜਮ੍ਹਾਂ ਕਰਾ ਕੇ ਇੱਕ ਰਸੀਦ ਤੇ ਸਰਟੀਫਿਕੇਟ ਲੈਣਾ। ਪਲਾਟ ਦੇ ਸਾਈਜ਼ ਦੇ ਮੁਤਾਬਕ ਤੇ ਕਿੰਨਾ ਗਜ ਦਾ ਪਲਾਟ ਹੈ ਉਹਦੇ ਮੁਤਾਬਕ ਡਿਵੈਲਪਮੈਂਟ ਚਾਰਜਿਸ ਲਏ ਜਾਂਦੇ ਸੀ। ਜਿਹੜੀਆਂ ਅਧਿਕਾਰਤ ਕਲੋਨੀਆਂ ਨੇ ਜਾਂ ਅਪਰੂਵਡ ਕਲੋਨੀਆਂ ਨੇ, ਉਹਨਾਂ ਵਿੱਚ ਇਹ ਸਾਰਾ ਡਿਵੈਲਪਮੈਂਟ ਦਾ ਦੀ ਜ਼ਿੰਮੇਵਾਰੀ ਜਿਹੜੀ ਹੈ ਕੋਲੋਨਾਈਜ਼ਰ ਦੀ ਹੁੰਦੀ ਸੀਗੀ। ਜਦੋਂ ਜਿਹੜੀਆਂ ਅਣਅਧਿਕਾਰਤ ਕਲੋਨੀਆਂ ਨੇ, ਉਹਨਾਂ ਵਿੱਚ ਕਿਸੇ ਨੇ ਪਲਾਟ ਵੇਚਣਾ ਹੁੰਦਾ ਤਾਂ ਉਹਨੂੰ ਐਨ ਓ ਸੀ ਦੀ ਜ਼ਰੂਰਤ ਸੀ। ਜੇ ਉਹ ਐਨ ਓ ਸੀ ਮਿਲ ਗਿਆ ਤੇ ਉਸ ਤੋਂ ਬਾਅਦ ਫਿਰ ਉਹ ਐਨ ਓ ਸੀ ਜਿਹੜਾ ਉਹਨੇ ਜਦੋਂ ਘਰ ਬਣਾਉਣਾ, ਜੇ ਨਕਸ਼ਾ ਪਾਸ ਕਰਾਉਣਾ ਤੇ ਉਹਦੇ ਲਈ ਜ਼ਰੂਰਤ ਹੁੰਦੀ ਸੀਗੀ, ਤੇ ਜੇ ਫਿਰ ਬਿਜਲੀ ਦਾ ਕਨੈਕਸ਼ਨ ਲੈਣਾ, ਉੱਥੇ ਵੀ ਇਹਦੀ ਐਨ ਓ ਸੀ ਦੀ ਜ਼ਰੂਰਤ ਸੀ। ਪਿਛਲੇ ਸਾਲ ਸਰਕਾਰ ਨੇ ਪਲਾਟ ਵੇਚਣ ਤੇ ਖਰੀਦਣ ਲਈ ਐਨ ਓ ਸੀ ਦੀ ਸ਼ਰਤ ਹਟਾ ਦਿੱਤੀ, ਪਰ ਉਦੋਂ ਸ਼ਾਇਦ ਸਰਕਾਰ ਨੂੰ ਜਾਂ ਉਹਦੇ ਅਧਿਕਾਰੀਆਂ ਨੂੰ ਇਹ ਨਹੀਂ ਸੀ ਪਤਾ, ਉਹਨਾਂ ਨੇ ਸੋਚਿਆ ਹੀ ਨਹੀਂ ਕਿ ਇਹ ਜਿਹੜਾ ਨੋਟਿਸ ਹੈ ਇਹ ਬਿਜਲੀ ਮਹਿਕਮੇ ਨੂੰ ਵੀ ਭੇਜਣਾ ਹੈ ਜਾਂ ਉਹਦੇ ਰੈਗੂਲੇਸ਼ਨਸ ਦੇ ਵਿੱਚ ਵੀ ਕੋਈ ਤਬਦੀਲੀ ਕਰਨੀ ਹੈ। ਤੋ ਹੁਣ ਇਹ ਮਸਲਾ ਲਟਕਦਾ ਆ ਰਿਹਾ ਸੀ। ਭਾਵੇਂ ਲੋਕ ਜਿਹੜੇ ਨੇ ਆਪਣਾ ਪਲਾਟ ਵੇਚ ਤੇ ਖਰੀਦ ਤਾਂ ਸਕਦੇ ਸੀਗੇ, ਪਰ ਉੱਥੇ ਘਰ ਜੇ ਉਹਨਾਂ ਨੇ ਲੀਗਲ ਤਰੀਕੇ ਨਾਲ ਬਣਾਉਣਾ ਤੇ ਫਿਰ ਨਕਸ਼ਾ ਪਾਸ ਕਰਾਉਣ ਲਈ ਉਹਦੇ ਲਈ ਵੀ ਤੁਹਾਨੂੰ ਐਨ ਓ ਸੀ ਲੈਣ ਦੀ ਜ਼ਰੂਰਤ ਸੀ, ਤੇ ਜੇ ਤੁਸੀਂ ਬਿਜਲੀ ਬੋਰਡ ਤੋਂ ਕਨੈਕਸ਼ਨ ਲੈਣਾ, P S P C L ਤੋਂ ਕਨੈਕਸ਼ਨ ਲੈਣਾ ਪਾਵਰ ਦਾ, ਉਹਦੇ ਲਈ ਵੀ ਜ਼ਰੂਰਤ ਸੀ।
ਤੇ ਹੁਣ ਅੱਜ ਜਦੋਂ ਇਲੈਕਸ਼ਨ ਦੇ ਵਿੱਚ ਇੱਕ ਸਾਲ ਰਹਿੰਦਾ, ਬਿਜਲੀ ਮੰਤਰੀ ਬਹੁਤ ਮਾਣ ਦੇ ਨਾਲ ਇਹ ਕਹਿ ਰਹੇ ਸੀ ਕਿ ਅਸੀਂ ਲੋਕਾਂ ਦਾ ਮਸਲਾ ਹੱਲ ਕਰ ਦਿੱਤਾ। ਹਾਂ, ਉਹਨਾਂ ਨੇ ਮਸਲਾ ਹੱਲ ਕਰ ਦਿੱਤਾ, ਇਹ ਠੀਕ ਹੈ ਗੱਲ, ਪਰ ਉਹ ਕੀਤਾ ਅਣਅਧਿਕਾਰਤ ਕਲੋਨੀਆਂ ਦੇ ਬਾਰੇ ਵਿੱਚ, ਤੇ ਉਹਦਾ ਜਿਹੜਾ ਮੈਕਸਿਮਮ ਫਾਇਦਾ ਉਹ ਪਹੁੰਚਿਆ ਕੋਲੋਨਾਈਜ਼ਰਸ ਨੂੰ, ਜਿਹੜੇ ਉੱਥੇ ਕਲੋਨੀਆਂ ਕੱਟ ਕੇ ਭੱਜ ਗਏ ਨੇ। ਕਿਉਂਕਿ ਜਦੋਂ ਐਨ ਓ ਸੀ ਦੀ ਸ਼ਰਤ ਮਕਾਨ ਬਣਾਉਣ ਵਾਲਿਆਂ ਵਾਸਤੇ ਲਗਾਈ ਸੀ, ਉਦੋਂ ਸਰਕਾਰ ਦੀ ਇਹ ਸ਼ਰਤ ਕੋਲੋਨਾਈਜ਼ਰਸ ਦੇ ਉੱਤੇ ਵੀ ਸੀ ਕਿ ਉਹਨਾਂ ਨੇ ਵੀ ਇਹਦਾ ਕੁਛ ਹਿੱਸਾ ਜਿਹੜਾ ਉਹ ਭਰਨਾ, ਡਿਵੈਲਪਮੈਂਟ ਚਾਰਜਸ ਭਰਨੇ ਆ। ਤੋ ਅਗਰ ਅਸੀਂ ਇਹ ਗੱਲ ਨੂੰ ਸਮੇਟ ਕੇ ਥੋੜ੍ਹੇ ਸ਼ਬਦਾਂ ਵਿੱਚ ਗੱਲ ਕਰੀਏ ਤਾਂ ਇਹ ਜਿਹੜੀ ਰੈਗੂਲੇਸ਼ਨਸ ਨੇ, ਇਹ ਅਪਰੂਵਡ ਕਲੋਨੀਆਂ ਦੇ ਉੱਤੇ ਲਾਗੂ ਨਹੀਂ ਹੁੰਦੇ। ਅਪਰੂਵਡ ਕਲੋਨੀਆਂ ਦੇ ਵਿੱਚ, ਜਾਂ ਜਿਨ੍ਹਾਂ ਨੂੰ ਅਸੀਂ ਪੁੱਡਾ ਅਪਰੂਵਡ ਕਲੋਨੀਆਂ ਕਹਿੰਦੇ ਆ, ਉਹਦੇ ਵਿੱਚ ਪ੍ਰਾਈਵੇਟ ਡਿਵੈਲਪਰ ਨੇ ਹੀ ਪਹਿਲਾਂ ਸਿਸਟਮ ਕ੍ਰੀਏਟ ਕਰਨਾ ਤੇ ਫਿਰ ਬਿਜਲੀ ਬੋਰਡ ਤੋਂ ਐਨ ਓ ਸੀ ਲੈਣਾ। ਉਸ ਤੋਂ ਬਾਅਦ ਹੀ ਜਿਹੜਾ ਇੱਕ ਇੰਡੀਵਿਜੂਅਲ ਕੰਜ਼ਿਊਮਰ ਹੈ, ਉਹ ਆਪਣੇ ਘਰ ਦੇ ਲਈ ਬਿਜਲੀ ਦਾ ਕਨੈਕਸ਼ਨ ਲੈ ਸਕਦਾ। ਪਰ ਜੇ ਉਹ ਚਾਹੇ ਤੇ ਉਹ ਨਕਸ਼ਾ ਜ਼ਰੂਰ ਅਪਰੂਵ ਕਰਵਾ ਸਕਦਾ। ਇਹ ਸਾਰੀਆਂ ਜਿਹੜੀਆਂ ਇੰਟਰ ਡਿਪਾਰਟਮੈਂਟਲ ਕੰਟਰਾਡਿਕਸ਼ਨਸ ਨੇ, ਇਹਦਾ ਜਿਹੜਾ ਨੁਕਸਾਨ ਹੈ ਉਹ ਜਿਹੜਾ ਕੰਜ਼ਿਊਮਰ ਹੈ ਜਾਂ ਜਿਹੜਾ ਐਂਡ ਯੂਜ਼ਰ ਹੈ, ਜਿਹਨੇ ਘਰ ਬਣਾਉਣ ਲਈ ਪਲਾਟ ਲਿਆ, ਉਹਨੂੰ ਹੁੰਦੀਆਂ ਨੇ। ਜਿਹੜਾ ਜਿਹੜਾ ਕੋਲੋਨਾਈਜ਼ਰ ਹੈ ਜਾਂ ਜਿਹੜਾ ਵਿੱਚ ਦਲਾਲ ਹੈ, ਉਹ ਉਹਦੇ ਵਿੱਚੋਂ ਆਪਣਾ ਮੁਨਾਫਾ ਖੱਟ ਕੇ ਉਹਨਾਂ ਦਾ ਕਾਰੋਬਾਰ ਜਿਹੜਾ ਚੱਲਦਾ ਰਹਿੰਦਾ। ਤੋ ਸਰਕਾਰ ਨੇ ਮੁੱਖ ਤੌਰ ਤੇ ਸਿਰਫ ਕਾਰੋਬਾਰੀਆਂ ਨੂੰ ਫੈਸਿਲਿਟੇਟ ਕੀਤਾ। ਉਹਦਾ ਜਿਹੜਾ ਫਾਇਦਾ ਉਹ ਲੋਕਾਂ ਨੂੰ ਘੱਟ, ਖਾਸ ਤੌਰ ਤੇ ਜਿਹੜੇ ਅਪਰੂਵਡ ਕਲੋਨੀਆਂ ਜਾਂ ਜਿਨ੍ਹਾਂ ਨੂੰ ਕਾਨੂੰਨੀ ਕਲੋਨੀਆਂ ਕਹਿ ਸਕਦੇ ਨੇ, ਉਹਨਾਂ ਦੇ ਪਲਾਟ ਹੋਲਡਰਾਂ ਨੂੰ ਤੇ ਉਹਦਾ ਕੋਈ ਫਾਇਦਾ ਨਹੀਂ ਹੈ। ਦੂਜੀ ਹੈਗੀ ਹੈ ਕਿ ਇੱਕ ਪੰਜਾਬ ਗਵਰਨਮੈਂਟ ਨੇ ਪਿੱਛੇ ਯੂਨੀਫਾਈਡ ਬਿਲਡਿੰਗ ਰੂਲਸ ਪਾਸ ਕੀਤੇ ਨੇ। ਉਹਦੇ ਵਿੱਚ ਵੀ ਉਹਨਾਂ ਨੇ ਕੁਝ ਕਲੋਨੀਆਂ ਦੇ ਵਿੱਚ ਕੁਝ ਰਿਆਇਤਾਂ ਦਿੱਤੀਆਂ ਨੇ। ਉਹ ਰਿਆਇਤਾਂ ਮੁੱਖ ਤੌਰ ਤੇ ਅਗੇਨ ਕੋਲੋਨਾਈਜ਼ਰਸ ਨੂੰ ਜਾਂ ਡਿਵੈਲਪਰਸ ਨੂੰ ਨੇ। ਉਹਦੇ ਵਿੱਚ ਇੱਕ ਰਿਆਇਤ ਇੱਕ ਰਿਆਇਤ ਇਹ ਹੈ ਕਿ ਜਿਸ ਦਾ ਢਾਈ ਸੌ ਗਜ ਜਾਂ ਉਸ ਤੋਂ ਵੱਧ ਵੱਡਾ ਪਲਾਟ ਹੈ ਚਾਲੀ ਫੁੱਟ ਰੋਡ ਦੇ ਉੱਤੇ, ਉੱਥੇ ਉਹ ਗਰਾਊਂਡ ਦੇ ਉੱਤੇ ਲੋ ਹਾਈਟ ਪਾਰਕਿੰਗ ਬਣਾਏਗਾ ਔਰ ਉਸ ਤੋਂ ਉੱਤੇ ਚਾਰ ਫਲੋਰ ਬਣਾ ਸਕਦਾ, ਜਿਹਦਾ ਮਤਲਬ ਹੋਏਗਾ ਕਿ ਉਹ ਚਾਰ ਫਲੋਰ ਬਣਾ ਕੇ ਅਲੱਗ-ਅਲੱਗ ਤੌਰ ਤੇ ਵੇਚ ਸਕਦਾ।
ਤਾਂ ਉਹਦਾ ਮਤਲਬ ਹੋਏਗਾ ਕਿ ਚਾਰ ਅਲੱਗ-ਅਲੱਗ ਘਰ ਬਣ ਗਏ, ਉਹਨਾਂ ਦੀ ਪਾਰਕਿੰਗ ਤਾਂ ਥੱਲੇ ਉਹਨਾਂ ਨੇ ਛੱਡਤੀ, ਪਰ ਜਿਹੜੀਆਂ ਉਹ ਸੜਕਾਂ ਨੇ ਉਹਦੇ ਉੱਤੇ ਜਿਹੜਾ ਪ੍ਰੈਸ਼ਰ ਪੈਣਾ ਹੈ, ਜਾਂ ਜਿਹੜਾ ਉਹਦਾ ਸੀਵਰੇਜ ਸਿਸਟਮ ਹੈ, ਜਾਂ ਜਿਹੜੇ ਉੱਥੇ ਇਲੈਕਟ੍ਰਿਸਿਟੀ ਦੀ ਜਿਹੜਾ ਲੋਕਲ ਡਿਸਟ੍ਰੀਬਿਊਸ਼ਨ ਸਿਸਟਮ ਹੈ, ਜਾਂ ਭੀੜ ਜਿਹੜੀ ਉੱਥੇ ਇਕੱਠੀ ਹੋਣੀ ਹੈ, ਉਹ ਸਾਰੇ ਦਾ ਸਾਰਾ ਜਿਹੜਾ ਇੰਪੈਕਟ ਹੈ ਜਿਹੜੇ ਦੂਜੇ ਪਲਾਟ ਹੋਲਡਰਸ ਨੇ, ਜਿਨ੍ਹਾਂ ਨੇ ਇਸ ਤਰ੍ਹਾਂ ਦੀ ਜਿਹੜੀ ਹੈ ਬਿਲਡਿੰਗ ਨਹੀਂ ਬਣਾਉਣੀ, ਉਹਨਾਂ ਨੇ ਕਨਵੈਨਸ਼ਨਲ ਤਰੀਕੇ ਨਾਲ ਹੀ ਬਿਲਡਿੰਗ ਬਣਾਉਣੀ ਹੈ, ਉਹਨਾਂ ਦੇ ਉੱਤੇ ਕਿਵੇਂ ਅਸਰ ਪਏਗਾ। ਜਦੋਂ ਅਸੀਂ ਇਸ ਕਿਸਮ ਦੇ ਸਟਰਕਚਰ ਖੜ੍ਹੇ ਕਰਦੇ ਹਾਂ ਤਾਂ ਉਹ ਇੱਕ ਇੱਕ ਖਾਸ ਏਰੀਆ ਮਾਰਕ ਕਰਨਾ ਜ਼ਰੂਰੀ ਹੁੰਦਾ ਹੈ ਜਿੱਥੇ ਇਸ ਤਰ੍ਹਾਂ ਦੇ ਹੀ ਸਾਰੇ ਸਟਰਕਚਰ ਹੋਣ, ਜਿੱਥੇ ਨਾਲ ਲੱਗਦਾ ਘਰ ਜਿਹੜਾ ਉਹ ਇੱਕ ਫਲੋਰ ਵਾਲਾ ਨਾ ਬਣਿਆ ਹੋਵੇ, ਉੱਥੇ ਸਿਰਫ ਫਲੋਰਸ ਹੀ ਹੋਣ। ਅਤੇ ਉਹਦੇ ਨਾਲ ਕੀ ਹੁੰਦਾ ਵੀ ਜਦੋਂ ਇਹੋ ਜਿਹਾ ਅਸੀਂ ਇੱਕ ਵਿਸਿਨਿਟੀ ਕ੍ਰੀਏਟ ਕਰਦੇ ਹਾਂ ਜਾਂ ਕਲੋਨੀ ਬਣਾਉਂਦੇ ਹਾਂ, ਉਹਦੇ ਵਿੱਚ ਅਸੀਂ ਓਪਨ ਸਪੇਸਿਸ ਜ਼ਿਆਦੀਆਂ ਰੱਖਦੇ ਹਾਂ। ਇਸ ਤੋਂ ਇਲਾਵਾ ਜਿਹੜੇ ਇਹ ਨਵੇਂ ਰੂਲਸ ਨੇ, ਜਦੋਂ ਤੁਸੀਂ ਇਸ ਤਰ੍ਹਾਂ ਦੀ ਪਰਮਿਸ਼ਨ ਦਓਗੇ, ਜਿਹੜਾ ਪਹਿਲਾਂ ਹੀ ਘਰ ਬਣਿਆ ਹੋਇਆ ਉਹਦੀ ਹਾਈਟ ਜਿਹੜੀ ਆ ਉਹ ਇੱਕ ਤੋਂ ਲੈ ਕੇ ਤਿੰਨ ਫਲੋਰ ਹੈ ਅਤੇ ਉਹਦਾ ਜਿਹੜਾ ਪਾਰਕਿੰਗ ਗਰਾਊਂਡ ਦੇ ਉੱਤੇ ਨਹੀਂ ਹੈਗੀ, ਉਹਦੀ ਉਹ ਉਸ ਦੇ ਨਾਲ ਤੇ ਕੰਪੈਟੀਬਿਲਿਟੀ ਕਿਵੇਂ ਬਣੇਗੀ? ਔਰ ਜੇ ਮੰਨ ਲਓ ਕਿਸੇ ਨੇ ਬੇਸਮੈਂਟ ਪਹਿਲਾਂ ਹੀ ਬਣਾਈ ਹੋਈ ਹੈ, ਉਹ ਇੱਕ ਅਲੱਗ ਮਸਲਾ। ਤੋ ਇਹ ਐਕਚੁਅਲੀ ਬਿਨਾਂ ਕਿਸੇ ਸ਼ੁਰੂ ਪ੍ਰੋਪਰ ਵਿਚਾਰ ਵਟਾਂਦਰੇ ਦੇ, ਬਿਨਾਂ ਕਿਸੇ ਸੋਚ ਦੇ, ਸਿਰਫ ਇਹ ਪੱਖ ਅੱਗੇ ਰੱਖਿਆ ਕਿ ਜਦੋਂ ਉਹਨੇ ਪਲਾਟ ਨੂੰ ਤਬਦੀਲ ਕਰਾਉਣਾ, ਇਹਦੀ ਮਨਜ਼ੂਰੀ ਲੈਣੀ ਹੈ ਕਿ ਉਹ ਇੱਕ ਗਰਾਊਂਡ ਫਲੋਰ ਪਾਰਕਿੰਗ ਤੇ ਉਸ ਤੋਂ ਉੱਪਰ ਚਾਰ ਫਲੋਰ ਬਣਾਏ, ਉਹਦੇ ਲਈ ਉਹਨੂੰ ਕਾਫੀ ਇੱਕ ਰਕਮ ਜਿਹੜੀ ਹੈ ਸਰਕਾਰ ਨੂੰ ਦੇਣੀ ਪੈਣੀ ਹੈ ਫੀਸ ਵਜੋਂ ਉਹ ਤਬਦੀਲ ਕਰਨ ਲਈ। ਤਾਂ ਉਹ ਇੱਕ ਤਾਂ ਉਹ ਸਰਕਾਰ ਨੂੰ ਫਾਇਦਾ ਹੋਏਗਾ ਅਤੇ ਜਿਹੜੇ ਜਿਹੜਾ ਬੰਦਾ ਇਸ ਦਾ ਵਪਾਰ ਕਰ ਰਿਹਾ ਉਹਨੇ ਅੱਗੇ ਉਹ ਕੀਮਤ ਜਿਹੜੀ ਹੈ ਕੰਜ਼ਿਊਮਰ 'ਤੇ ਪਾ ਦੇਣੀ ਹੈ, ਕੰਜ਼ਿਊਮਰ ਦੇ ਉੱਤੇ ਹੋਰ ਜਿਹੜਾ ਭਾਰ ਪਏਗਾ। ਨਾਲ ਦੀ ਨਾਲ ਇਹਦੇ ਜਿਹੜਾ ਇਹ ਹੋਏਗਾ ਵੀ ਜਿਹੜੇ ਬਾਕੀ ਪਲੋਟ ਹੋਲਡਰਸ ਨੇ ਉਹ ਸਫਰ ਕਰਨਗੇ। ਤੋ ਇਹਦਾ ਇਹਦੇ ਜਿਹੜੇ ਫਾਇਦੇ ਨੇ, ਇਹ ਇਹ ਗੱਲ ਤਾਂ ਕਰੀ ਜਾ ਰਹੀ ਹੈ, ਦੇਖੋ ਜੀ ਉਹਦੇ ਨਾਲ ਜਿਹੜੀ ਹੈ ਜ਼ਮੀਨ ਦੀ ਸੇਵਿੰਗ ਹੋਏਗੀ, ਥੋੜ੍ਹੀ ਜ਼ਮੀਨ ਦੇ ਉੱਤੇ ਵੱਧ ਘਰ ਬਣ ਸਕਣਗੇ, ਉੱਪਰ ਨੂੰ ਵਰਟੀਕਲ ਜਿਹੜੀ ਹਾਊਸਿੰਗ ਆ ਉਹ ਉਹਦਾ ਕਨਸੈਪਟ ਹੈ। ਪਰ ਉਹ ਕਨਸੈਪਟ ਤਾਂ ਪਹਿਲਾਂ ਫਲੈਟਸ ਦੇ ਵਿੱਚ ਵੀ ਹੈ। ਫਲੈਟਸ ਦੇ ਵਿੱਚ ਲੋਕ ਜਿਹੜੇ ਨੇ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਫਲੋਰ ਬਣਾ ਰਹੇ ਨੇ ਅਤੇ ਜਾਂ ਫਿਰ ਫਲੋਰਸ ਪਹਿਲਾਂ ਵੀ ਸੈੱਲ ਹੁੰਦੇ ਨੇ। ਪਰ ਜਦੋਂ ਅਸੀਂ ਇਸ ਤਰ੍ਹਾਂ ਦੀ ਕਲੋਨੀ ਜਿਹੜੀ ਕੱਟੀ ਹੋਈ ਹੈ ਜਿਹਦੇ ਵਿੱਚ ਪਲੋਟਸ ਨੇ, ਇੰਡੀਵਿਜੂਅਲ ਪਲੋਟਸ ਨੇ ਅਤੇ ਉਹਨਾਂ ਦੇ ਵਿੱਚ ਘਰ ਬਣਦੇ ਨੇ, ਫਿਰ ਇਹ ਇੱਕ ਤਰ੍ਹਾਂ ਦਾ ਜਿਹੜਾ ਇੱਕ ਕਨਫਿਊਜ਼ ਸਟੇਟ ਹੀ ਹੋਏਗੀ। ਇਹਦੇ ਨਾਲ ਜਿਹੜੀਆਂ ਨੇ ਜਿਹੜੇ ਬਾਅਦ ਦੇ ਵਿੱਚ ਉਹਦੇ ਲੰਬੇ ਸਮੇਂ ਦੇ ਵਿੱਚ ਲੋਕਾਂ ਨੂੰ ਜਿਹੜੇ ਉੱਥੇ ਰਹਿਣਗੇ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਇਸ ਬਾਰੇ ਬਾਰੇ ਸ਼ਾਇਦ ਜਿਹੜਾ ਇਸ ਨਹੀਂ ਧਿਆਨ ਰੱਖਿਆ ਗਿਆ। ਤੀਜੀ ਖਬਰ ਜਿਹੜੀ ਹੈ ਉਹ ਹੈ ਪੰਜਾਬ ਦੇ ਮੁੱਖ ਮੰਤਰੀ ਅਤੇ ਜਿਹੜੇ ਜਿਹੜੇ ਅਕਾਲ ਤਖਤ ਦੇ ਜਥੇਦਾਰ ਨੇ, ਉਹਨਾਂ ਦੇ ਵਿੱਚ ਵਾਰਤਾਲਾਪ। ਇਹ ਇੱਕ ਵੱਖਰਾ ਮਸਲਾ ਹੈ ਕਿ ਇਹਨੂੰ ਵਾਰਤਾਲਾਪ ਕਹੀਏ ਜਾਂ ਤੂੰ ਤੂੰ ਮੈਂ ਮੈਂ ਕਹੀਏ। ਪੰਜਾਬ ਦੇ ਮੁੱਖ ਮੰਤਰੀ ਨੇ ਵੀ ਇੱਕ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਚੈਲੰਜ ਕੀਤਾ ਉਹਨਾਂ ਦੀ ਅਪੁਆਇੰਟਮੈਂਟ ਨੂੰ, ਅਕਾਲ ਤਖਤ ਦੇ ਜਥੇਦਾਰ ਦੀ ਅਪੁਆਇੰਟਮੈਂਟ ਨੂੰ ਕੁਐਸਚਨ ਕੀਤਾ, ਉਹਨਾਂ ਦੀ ਜਿਹੜੀ ਜਿਹੜੀ ਉਹਨਾਂ ਦੀ ਮਤਲਬ ਜਿਹੜੀ ਇੰਟੈਗ੍ਰਿਟੀ ਆ ਉਹਨੂੰ ਕੁਐਸਚਨ ਕੀਤਾ। ਔਰ ਉਹ ਰਿਸਪੌਂਸ ਦੇ ਵਿੱਚ ਇਹ ਸੀਗਾ, ਕੰਟੈਕਸਟ ਜਿਹੜਾ ਉਹ ਇਹ ਹੈ ਕਿ ਪਿਛਲੇ ਸਮੇਂ ਵਿੱਚ ਅਕਾਲ ਤਖਤ ਦੇ ਜਥੇਦਾਰ ਤੇ ਜਾਂ ਕੁਝ ਅਕਾਲੀ ਐਸ ਜੀ ਪੀ ਸੀ ਦੇ ਮੈਂਬਰਾਂ ਨੇ ਜਿਹੜੀਆਂ ਪੰਜਾਬ ਸਰਕਾਰ ਦੁਆਰਾ ਜਿਹੜੇ ਜਿਹੜਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਵਸ ਗੁਰੂ ਤੇਗ ਬਹਾਦਰ ਦਾ ਮਨਾਇਆ ਜਾ ਰਿਹਾ, ਉਹਦੇ 'ਤੇ ਕੁਝ ਸਵਾਲ ਉਠਾਏ ਸੀ ਤੇ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਸਵਾਲ ਉਠਾਉਣ ਵਾਲੇ ਕੌਣ ਹੁੰਦੇ ਹੋ, ਤੁਹਾਡੇ ਤੇ ਤਾਂ ਆਪਣੇ ਤੇ ਹੀ ਸਵਾਲ ਨੇ। ਅੱਜ ਫਿਰ ਜਿਹੜਾ ਅਕਾਲ ਤਖਤ ਦੇ ਜਥੇਦਾਰ ਨੇ ਵੀ ਉਹਨਾਂ ਦੇ ਜਵਾਬ ਦਿੱਤੇ ਨੇ, ਜਿਹੜਾ ਕਿ ਬਹੁਤ ਕੋਈ ਪੋਜ਼ੀਟਿਵ ਜਿਹੜਾ ਸ਼ੋਅ ਨਹੀਂ ਹੈ ਸੁਸਾਇਟੀ ਵਾਸਤੇ। ਦੋਨੇ ਜਿਹੜੀਆਂ ਧਿਰਾਂ ਨੇ ਉਹਨਾਂ ਦੀ ਇੱਕ ਬੜੀ ਉੱਚੀ ਪਦਵੀ ਹੈ, ਉੱਚੀ ਪੋਜੀਸ਼ਨ ਹੈ। ਇੱਕ ਧਰਮ ਦੇ ਮਾਮਲੇ ਵਿੱਚ ਉੱਚੀ ਜਗ੍ਹਾ ਦੇ ਉੱਤੇ ਨੇ, ਦੂਸਰੇ ਰਾਜਨੀਤਿਕ ਔਰ ਪਾਵਰ ਦੇ ਵਿੱਚ ਸਭ ਪੰਜਾਬ ਦੀ ਸਭ ਤੋਂ ਉੱਚੀ ਜਗ੍ਹਾ ਤੇ ਨੇ। ਤੇ ਦੋਨੇ ਧਿਰਾਂ ਅਗਰ ਇਸ ਤਰੀਕੇ ਨਾਲ ਆਪਸ ਦੇ ਵਿੱਚ ਵਾਰਤਾਲਾਪ ਕਰਦੇ ਨੇ, ਇਸ ਤਰੀਕੇ ਨਾਲ ਗੱਲ ਕਰਦੇ ਨੇ, ਤੇ ਉਹ ਬਾਕੀ ਸੁਸਾਇਟੀ ਲਈ ਕੋਈ ਇੱਕ ਅੱਛੀ ਉਦਾਹਰਨ ਨਹੀਂ ਬਣਦੀ। ਤੋ ਇਹ ਲੱਗਦਾ ਹੀ ਹੈ ਕਿ ਇਸ ਤਰ੍ਹਾਂ ਦੀ ਗੱਲਾਂ ਤੋਂ ਸ਼ਾਇਦ ਗੁਰੇਜ਼ ਕਰਨਾ ਚਾਹੀਦਾ, ਇਸ ਤਰ੍ਹਾਂ ਦੀ ਗੱਲਬਾਤ ਤੋਂ। ਜੇ ਕੋਈ ਮਸਲੇ ਹੈਗੇ ਨੇ, ਜੇ ਕੋਈ ਸਵਾਲ ਉਠਾਣੇ ਨੇ, ਤੇ ਉਹ ਇੱਕ ਚੰਗੇ ਤਰੀਕੇ ਨਾਲ ਸਵਾਲ ਉਠਾਏ ਜਾ ਸਕਦੇ ਨੇ ਔਰ ਉਹਨਾਂ ਸਵਾਲਾਂ ਨੂੰ ਪੋਜ਼ੀਟਿਵਲੀ ਵੀ ਲੈਣ ਦੀ ਜ਼ਰੂਰਤ ਹੁੰਦੀ ਹੈ। ਇਹਨਾਂ ਸ਼ਬਦਾਂ ਦੇ ਨਾਲ ਇਜਾਜ਼ਤ ਦਿਓ, ਮੈਂ ਸੁਖਦੇਵ ਸਿੰਘ।